ਦੋ ਹਜ਼ਾਰ ਛੱਬੀ ਦੇ ਲਈ ਬਹੁਤ ਸਾਰੇ ਇੱਦਾਂ ਦੇ ਐਪਲੀਕੈਂਟਸ ਆ ਜੋ ਕੈਨੇਡਾ ਜਾਣ ਦਾ ਪਲਾਨ ਕਰ ਰਹੇ ਆ, ਜਿਨ੍ਹਾਂ ਦਾ ਮੋਟਿਵ ਨਾ ਸਿਰਫ ਕੈਨੇਡਾ ਜਾ ਕੇ ਕੰਮ ਕਰਨਾ ਆ, ਬਲਕਿ ਉਹ ਉੱਥੇ ਪੀਆਰ ਵੀ ਹਾਸਿਲ ਕਰਨਾ ਚਾਹੁੰਦੇ ਆ। ਸੋ ਅਗਰ ਤੁਹਾਡਾ ਵੀ ਪਰਪਸ ਕੈਨੇਡਾ ਜਾ ਕੇ ਪੀਆਰ ਹਾਸਿਲ ਕਰਨ ਦਾ ਆ ਜਾਂ ਫਿਰ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਬਾਰੇ ਤੁਸੀਂ ਕੋਈ ਵੀ ਅਪਡੇਟ ਜਾਣਨਾ ਚਾਹੁੰਦੇ ਆ, ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਇਨਫੋਰਮੇਸ਼ਨ ਮਿਲੂਗੀ। ਸੋ ਸਟਾਰਟਿੰਗ ਤੋਂ ਐਂਡ ਤੱਕ ਵੀਡੀਓ ਦੇ ਵਿੱਚ ਬਣੇ ਰਹੋ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਸਭ ਤੋਂ ਪਹਿਲਾਂ ਅਸੀਂ ਵਰਕ ਪਰਮਿਟ ਦੇ ਬਾਰੇ ਗੱਲ ਕਰ ਲੈਂਦੇ ਆ। ਇਸ ਟਾਈਮ ਕੈਨੇਡਾ ਦੇ ਵਿੱਚ ਇੱਦਾਂ ਦੇ ਬਹੁਤ ਸਾਰੇ ਐਪਲੀਕੈਂਟਸ ਆ ਜਿਨ੍ਹਾਂ ਦੇ ਵਰਕ ਪਰਮਿਟ ਜਾਂ ਤਾਂ ਦੋ ਹਜ਼ਾਰ ਪੱਚੀ ਦੇ ਐਂਡ ਤੱਕ ਖਤਮ ਹੋ ਜਾਣਗੇ ਜਾਂ ਫਿਰ ਉਹਨਾਂ ਦੇ ਕੋਲ ਕੁਝ ਟਾਈਮ ਹੈ। ਜਿਨ੍ਹਾਂ ਐਪਲੀਕੈਂਟਸ ਦੇ ਆਲਰੇਡੀ ਵਰਕ ਪਰਮਿਟ ਐਕਸਪਾਇਰ ਹੋ ਚੁੱਕੇ ਆ, ਉਹਨਾਂ ਦੇ ਕੋਲ ਬਹੁਤ ਜ਼ਿਆਦਾ ਆਪਸ਼ਨ ਨਹੀਂ ਆ। ਉਹ ਜਾਂ ਤਾਂ ਫਿਰ ਸਟੱਡੀ ਵੀਜ਼ਾ ਲੈ ਸਕਦੇ ਆ ਜਾਂ ਫਿਰ ਟੂਰਿਸਟ ਜਾਂ ਫਿਰ ਵਿਜ਼ਟਰ ਵੀਜ਼ਾ ਦੇ ਜ਼ਰੀਏ ਆਪਣੇ ਸਟੇਟਸ ਨੂੰ ਅਪਡੇਟ ਕਰ ਸਕਦੇ ਆ ਤੇ ਲੀਗਲੀ ਉੱਥੇ ਰਹਿ ਸਕਦੇ ਆ। ਬਟ ਤੁਹਾਨੂੰ ਦੱਸ ਦਈਏ ਕਿ ਅਗਰ ਤੁਸੀਂ ਟੂਰਿਸਟ ਜਾਂ ਫਿਰ ਵਿਜ਼ਟਰ ਵੀਜ਼ਾ ਦੇ ਵਿੱਚ ਕੰਮ ਕਰਨ ਦਾ ਟਰਾਈ ਕਰੋਗੇ ਤਾਂ ਉਹ ਚੀਜ਼ ਪੂਰੀ ਤਰ੍ਹਾਂ ਇਲੀਗਲ ਆ। ਬਟ ਅਗਰ ਤੁਸੀਂ ਸਟੱਡੀ ਵੀਜ਼ਾ ਲੈਂਦੇ ਆ ਤਾਂ ਤੁਸੀਂ ਲੀਗਲੀ ਉੱਥੇ ਕੰਮ ਕਰ ਸਕਦੇ ਆ। ਬਟ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਨਹੀਂ ਹੋਏ, ਉਹਨਾਂ ਦੇ ਕੋਲ ਹਾਲੇ ਟਾਈਮ ਆ, ਤਾਂ ਉਹ ਅਪਲਾਈ ਕਰ ਸਕਦੇ ਆ ਆਪਣੇ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਲਈ। ਤੁਹਾਨੂੰ ਦੱਸ ਦਈਏ ਕਿ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਵਿੱਚ ਵੀ ਟਾਈਮ ਲੱਗ ਰਿਹਾ ਆ, ਸੋ ਜਿੰਨੀ ਜਲਦੀ ਪੋਸੀਬਲ ਹੋ ਸਕਦਾ ਆ, ਤੁਹਾਨੂੰ ਉਨੀ ਜਲਦੀ ਅਪਲਾਈ ਕਰ ਦੇਣਾ ਚਾਹੀਦਾ ਆ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਲਈ। ਸੋ ਅਗਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਆ, ਤੁਹਾਨੂੰ I R C C the official website ਦੇ ਉੱਤੇ ਜਾ ਕੇ ਇੱਕ ਐਪਲੀਕੇਸ਼ਨ ਫਾਰਮ ਫਿਲ ਕਰਨੀ ਪਊਗੀ, ਜਿਸ ਦੇ ਬੇਸਿਸ ਤੇ ਤੁਸੀਂ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਲਈ ਅਪਲਾਈ ਕਰ ਸਕਦੇ ਆ। ਅਗਰ ਫੀਸ ਦੀ ਗੱਲ ਕਰੀਏ ਤਾਂ ਇੱਕ ਸੌ ਪਚਵੰਜਾ ਕੈਨੇਡੀਅਨ ਡਾਲਰ ਤੁਹਾਨੂੰ ਪੇ ਕਰਨੇ ਪੈਣਗੇ। ਅਗਰ ਤੁਸੀਂ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਲਈ ਅਪਲਾਈ ਕਰਦੇ ਆ ਤਾਂ ਤੁਸੀਂ ਉਦੋਂ ਤੱਕ ਕੰਮ ਕਰ ਸਕਦੇ ਆ ਲੀਗਲ ਰੂਪ ਦੇ ਵਿੱਚ ਜਦੋਂ ਤੱਕ ਤੁਹਾਡੀ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਰਿਜ਼ਲਟ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਡਿਕਲੇਅਰ ਨਹੀਂ ਹੋ ਜਾਂਦੇ। ਅਗਰ ਸਟੱਡੀ ਵੀਜ਼ਾ ਦੀ ਗੱਲ ਕਰੀਏ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸਟੱਡੀ ਵੀਜ਼ਾ ਦੇ ਰਿਜ਼ਲਟ ਵੀ ਪੋਜ਼ਿਟਿਵ ਹੁੰਦੇ ਹੋਏ ਦਿਖ ਰਹੇ ਆ, ਕਿਉਂਕਿ ਇਸ ਟਾਈਮ ਕੈਨੇਡਾ ਦੇ ਕਾਲਜਸ ਦੇ ਵਿੱਚ ਸਟੂਡੈਂਟਸ ਦੀ ਬਹੁਤ ਜ਼ਿਆਦਾ ਕਮੀ ਪਾਈ ਜਾ ਰਹੀ ਹੈ। ਬਹੁਤ ਸਾਰੇ ਕਾਲਜਸ ਤਾਂ ਬੰਦ ਹੋਣ ਦੀ ਕਗਾਰ ਤੇ ਆ ਚੁੱਕੇ ਆ। ਇਸ ਟਾਈਮ ਕੈਨੇਡਾ ਦੀ ਅਗਰ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਸਟੂਡੈਂਟ ਇੱਕ ਮੇਜਰ ਰੋਲ ਪਲੇ ਕਰਦੇ ਆ। ਉਹ ਸਿਰਫ ਕੰਮ ਨਹੀਂ ਕਰਦੇ, ਬਲਕਿ ਕੈਨੇਡਾ ਦੇ ਵਿੱਚ ਆਪਣੀ ਸਟੱਡੀ ਦੇ ਨਾਲ ਨਾਲ ਟੈਕਸ ਵੀ ਪੇ ਕਰਦੇ ਆ, ਜਿਸ ਦੇ ਜ਼ਰੀਏ ਉਹ ਉੱਥੇ ਦੇ ਕਲਚਰ ਦਾ ਤੇ ਉੱਥੇ ਦੇ ਸਿਸਟਮ ਦਾ ਇੱਕ ਇੰਪੋਰਟੈਂਟ ਪਾਰਟ ਬਣ ਚੁੱਕੇ ਆ। ਨਾਲ ਹੀ ਤੁਹਾਨੂੰ ਇਹ ਚੀਜ਼ ਵੀ ਦੱਸ ਦਈਏ ਕਿ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਇਸ ਚੀਜ਼ ਨੂੰ ਵੀ ਕਲੀਅਰ ਕਰ ਦਿੱਤਾ ਗਿਆ ਹੈ ਕਿ ਜੋ ਐਪਲੀਕੈਂਟਸ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਦੇ ਵਿੱਚ ਰਹਿ ਰਹੇ ਆ, ਉੱਥੇ ਦੇ ਸਿਸਟਮ ਦਾ ਇੱਕ ਇੰਪੋਰਟੈਂਟ ਪਾਰਟ ਬਣ ਚੁੱਕੇ ਆ, ਉਹਨਾਂ ਨੂੰ ਨਾ ਸਿਰਫ ਵਰਕ ਪਰਮਿਟ ਦਿੱਤਾ ਜਾਊਗਾ, ਬਲਕਿ ਆਉਣ ਵਾਲੇ ਟਾਈਮ ਦੇ ਵਿੱਚ ਪੀਆਰ ਦੇ ਵਿੱਚ ਵੀ ਪ੍ਰਾਇਓਰਟੀ ਦਿੱਤੀ ਜਾਊਗੀ। ਇਸ ਟਾਈਮ ਕੈਨੇਡਾ ਦੇ ਵਿੱਚ ਸਕਿੱਲ ਵਰਕਰਸ ਦੀ ਬਹੁਤ ਜ਼ਿਆਦਾ ਡਿਮਾਂਡ ਆ। ਅਗਰ ਤੁਹਾਡੇ ਕੋਲ ਕੋਈ ਨਾ ਕੋਈ ਇੱਦਾਂ ਦੀ ਸਕਿੱਲ ਹੈ ਜਿਸ ਦੇ ਜ਼ਰੀਏ ਤੁਸੀਂ ਕੈਨੇਡਾ ਨੂੰ ਸਰਵ ਕਰ ਸਕਦੇ ਆ, ਤਾਂ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਐਕਸਪੈਕਟ ਕਰ ਸਕਦੇ ਆ। ਵਿਦਆਊਟ ਸਕਿੱਲ ਕੋਈ ਵੀ ਕੰਮ ਕੈਨੇਡਾ ਦੇ ਵਿੱਚ ਨਹੀਂ ਮਿਲ ਰਿਹਾ। ਇਨਫੈਕਟ ਪੀਆਰ ਤਾਂ ਬਹੁਤ ਜ਼ਿਆਦਾ ਡਿਫੀਕਲਟ ਹੋ ਸਕਦੀ ਆ ਅਗਰ ਤੁਹਾਡੇ ਕੋਲ ਕੋਈ ਨਾ ਕੋਈ ਸਕਿੱਲ ਨਹੀਂ ਆ।
ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਫਰੈਂਕੋਫੋਨ ਵੀ ਬਹੁਤ ਜ਼ਿਆਦਾ ਟ੍ਰੈਂਡ ਤੇ ਆ। ਫਰੈਂਚ ਲੈਂਗੁਏਜ ਦਾ ਬਹੁਤ ਜ਼ਿਆਦਾ ਸਕੋਪ ਆ। ਹਰ ਵੀਡੀਓ ਦੇ ਵਿੱਚ ਫਰੈਂਚ ਲੈਂਗੁਏਜ ਦੇ ਉੱਤੇ ਫੋਕਸ ਕੀਤਾ ਜਾ ਰਿਹਾ ਹੈ, ਕਿਉਂਕਿ ਫਰੈਂਚ ਲੈਂਗੁਏਜ ਇੱਕ ਐਦਾਂ ਦੀ ਜੋ ਇਸ ਟਾਈਮ ਕੈਨੇਡਾ ਦੇ ਵਿੱਚ ਲੋ ਸੀਆਰਐਸ ਸਕੋਰ ਦੇ ਨਾਲ ਐਪਲੀਕੈਂਟਸ ਨੂੰ ਪੀਆਰ ਪ੍ਰੋਵਾਈਡ ਕਰ ਰਹੀ ਆ। ਅਗਰ ਐਕਸਪ੍ਰੈਸ ਐਂਟਰੀ ਡਰਾਅ ਦੀ ਗੱਲ ਕਰੀਏ ਜਾਂ ਕੈਨੇਡੀਅਨ ਐਕਸਪੀਰੀਅੰਸ ਡਰਾਅ ਦੀ ਗੱਲ ਕਰੀਏ, ਤਾਂ ਇਹਦਾ ਕੱਟ ਆਫ ਬਹੁਤ ਜ਼ਿਆਦਾ ਜਾ ਰਿਹਾ ਆ, ਜੋ ਹਰ ਇੱਕ ਐਪਲੀਕੈਂਟਸ ਲਈ ਮੀਟ ਕਰ ਪਾਣਾ ਪੋਸੀਬਲ ਨਹੀਂ ਆ। ਸੋ ਅਗਰ ਤੁਹਾਡਾ ਸੀਆਰਐਸ ਸਕੋਰ ਘੱਟ ਆ, ਤਾਂ ਤੁਸੀਂ ਫਰੈਂਚ ਲੈਂਗੁਏਜ ਸਿੱਖ ਸਕਦੇ ਆ। ਇਹਦੇ ਨਾਲ ਤੁਸੀਂ ਲੋ ਸੀਆਰਐਸ ਸਕੋਰ ਦੇ ਨਾਲ ਵੀ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰ ਸਕਦੇ ਆ। ਇਸ ਟਾਈਮ ਐਪਲੀਕੈਂਟਸ ਨੂੰ ਇੱਦਾਂ ਲੱਗ ਰਿਹਾ ਹੈ ਕਿ ਕੈਨੇਡਾ ਦੇ ਵਿੱਚ ਪੀਆਰ ਦਾ ਬਿਲਕੁਲ ਸਕੋਪ ਨਹੀਂ ਆ ਜਾਂ ਫਿਰ ਕੈਨੇਡਾ ਦੇ ਵਿੱਚ ਕੰਮ ਹੀ ਨਹੀਂ ਆ, ਜਦਕਿ ਇੱਦਾਂ ਬਿਲਕੁਲ ਨਹੀਂ ਆ। ਕੈਨੇਡਾ ਦੇ ਵਿੱਚ ਹਮੇਸ਼ਾ ਤੋਂ ਹੀ ਟੈਲੈਂਟ ਅਤੇ ਸਕਿੱਲ ਨੂੰ welcome ਕੀਤਾ ਜਾ ਰਿਹਾ ਹੈ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਕਿੱਲ ਵਰਕਰਸ ਦੀ demand day by day increase ਹੁੰਦੀ ਜਾ ਰਹੀ ਆ, ਕਿਉਂਕਿ ਕੈਨੇਡਾ ਦੇ ਵਿੱਚ ਏਜਡ ਪੋਪੂਲੇਸ਼ਨਸ ਬਹੁਤ ਜ਼ਿਆਦਾ ਆ ਤੇ ਇਸ ਏਜਡ ਪੋਪੂਲੇਸ਼ਨ ਲਈ ਹੈਲਥ ਕੇਅਰ ਵਰਕਰਸ ਦੀ ਵੀ ਕੈਨੇਡਾ ਦੇ ਵਿੱਚ ਕਾਫੀ ਜ਼ਿਆਦਾ ਡਿਮਾਂਡ ਪਾਈ ਜਾ ਰਹੀ ਆ। ਇਸ ਤੋਂ ਇਲਾਵਾ ਅਗਰ ਕੰਸਟਰਕਸ਼ਨ ਵਰਕਰਸ ਦੀ ਗੱਲ ਕਰੀਏ, ਤਾਂ ਉਹਨਾਂ ਦੀ ਡਿਮਾਂਡ ਵੀ ਬਹੁਤ ਜ਼ਿਆਦਾ ਆ, ਕਿਉਂਕਿ ਘਰਾਂ ਦੀ ਕਮੀ ਕੈਨੇਡਾ ਦੇ ਵਿੱਚ ਪਾਈ ਜਾ ਰਹੀ ਆ, ਜਿਸ ਦੇ ਕਾਰਨ ਰੈਂਟ ਵੀ ਇਨਕਰੀਜ਼ ਹੋ ਗਏ ਆ। ਇਸ ਤੋਂ ਇਲਾਵਾ ਇਲੈਕਟ੍ਰੀਸ਼ੀਅਨ, ਪਲੰਬਰ, ਕੁਕਸ ਤੇ ਐਗਰੀਕਲਚਰ ਫੀਲਡ ਦੇ ਵਿੱਚ ਵੀ ਵਰਕਰਸ ਦੀ ਬਹੁਤ ਜ਼ਿਆਦਾ ਡਿਮਾਂਡ ਪਾਈ ਜਾ ਰਹੀ ਆ। ਅਗਰ ਤੁਸੀਂ ਕੋਈ ਨਾ ਕੋਈ ਐਦਾਂ ਦੀ ਸਕਿੱਲ ਸਿੱਖ ਲੈਂਦੇ ਆ ਜੋ ਕੈਨੇਡਾ ਦੇ ਵਿੱਚ ਇਨ ਡਿਮਾਂਡ ਆ, ਉਸ ਦੇ ਜ਼ਰੀਏ ਨਾ ਸਿਰਫ ਤੁਸੀਂ ਕੈਨੇਡਾ ਦੇ ਵਿੱਚ ਕੰਮ ਲੈ ਪਾਉਂਗੇ, ਬਲਕਿ ਪੀਆਰ ਹਾਸਿਲ ਕਰਨਾ ਵੀ ਤੁਹਾਡੇ ਲਈ ਈਜ਼ੀ ਹੋ ਸਕਦਾ ਆ। ਜਿਨ੍ਹਾਂ ਐਪਲੀਕੈਂਟਸ ਦਾ ਸੀਆਰਐਸ ਸਕੋਰ ਬਹੁਤ ਜ਼ਿਆਦਾ ਵਧੀਆ ਨਹੀਂ ਆ, ਉਹ ਇੱਦਾਂ ਦੇ ਏਰੀਏ ਦੇ ਵਿੱਚ ਟਰਾਈ ਕਰ ਸਕਦੇ ਆ ਪੀਆਰ ਦੇ ਲਈ ਜਿੱਥੇ ਕੰਪੀਟੀਸ਼ਨ ਬਹੁਤ ਜ਼ਿਆਦਾ ਘੱਟ ਹੋਵੇ, ਕਿਉਂਕਿ ਕੰਪੀਟੀਸ਼ਨ ਜਿੱਥੇ ਜ਼ਿਆਦਾ ਹੋਊਗਾ, ਉੱਥੇ ਪੀਆਰ ਹਾਸਿਲ ਕਰਨਾ ਬਹੁਤ ਜ਼ਿਆਦਾ ਡਿਫੀਕਲਟ ਤੇ ਚੈਲੰਜਿੰਗ ਹੋ ਸਕਦਾ ਆ। ਸੋ ਤੁਸੀਂ ਆਪਣੀ ਏਜ, ਐਜੂਕੇਸ਼ਨ ਅਤੇ ਐਕਸਪੀਰੀਅੰਸ ਦੇ ਬੇਸ ਤੇ ਆਪਣੇ ਲਈ ਇੱਕ ਰਾਈਟ ਪ੍ਰੋਵਿੰਸ ਚੂਜ਼ ਕਰਨੀ ਆ। ਹਰ ਪ੍ਰੋਵਿੰਸ ਦਾ ਇੱਕ ਆਪਣਾ ਨੋਮੀਨੀ ਪ੍ਰੋਗਰਾਮ ਹੁੰਦਾ ਆ। ਉਸ ਦੇ ਜ਼ਰੀਏ ਤੁਸੀਂ ਆਪਣੇ ਲਈ ਰਾਈਟ ਪ੍ਰੋਗਰਾਮ ਚੂਜ਼ ਕਰਨ ਤੋਂ ਬਾਅਦ ਆਪਣੀ ਪੀਆਰ ਦੀ ਜਰਨੀ ਨੂੰ ਈਜ਼ੀ ਕਰ ਸਕਦੇ ਆ। If you have any further queries, please let me know in the comment section. I hope, guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ। Till then, good bye and thanks for watching. Stay positive, stay hopeful.